ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਜਿਹੜਾ ਇਹ ਟਾਈਮ ਆ ਹੁਣ ਵੀਡੀਓ ਸਟਾਰਟ ਕਰਨ ਦਾ ਮੇਰਾ ਹੈਗਾ ਮਾਰਨਿੰਗ ਦਾ ਟਾਈਮ ਆ, ਸਾਢੇ ਸੱਤ ਪੌਣੇ ਅੱਠ ਦੇ ਵਿੱਚ ਵਿੱਚ ਇਹ ਟਾਈਮ ਆ। ਮੈਂ ਆਪਦਾ ਬ੍ਰੇਕਫਾਸਟ ਕਰ ਰਹੀ ਸੀ। ਮੌਸਮ ਥੋੜ੍ਹਾ ਜਿਹਾ ਬੱਦਲਵਾਈ ਵਾਲਾ ਸੀਗਾ, ਸਵੇਰੇ ਥੋੜ੍ਹੀ ਕਿਨਮਿਨ ਵੀ ਹੋਈ। ਪਹਿਲਾਂ ਮੈਂ ਵੇਟ ਕਰੀ ਹੈ ਨਾ, ਕੱਪੜੇ ਮੈਂ ਸੁੱਕਣੇ ਪਾਏ ਨਹੀਂ, ਧੋਤੇ ਤਾਂ ਕਾਫੀ ਟਾਈਮ ਦੇ ਪਏ ਸੀ। ਫਿਰ ਮੈਂ ਕਿਹਾ ਚਲੋ ਇੱਕ ਵਾਰ ਮੌਸਮ ਸਾਫ਼ ਹੋ ਜਾਂਦਾ ਫਿਰ ਪਾਉਂਗੀ। ਹੁਣ ਮੈਨੂੰ ਲੱਗਿਆ ਕਿ ਹਾਂ ਧੁੱਪ ਨਿਕਲ ਰਹੀ ਹੈ, ਮੌਸਮ ਸਾਫ਼ ਆ, ਹੁਣ ਮੈਂ ਸੁੱਕਣੇ ਪਾ ਰਹੀ ਹਾਂ ਕੱਪੜੇ। ਪਹਿਲਾਂ ਮੈਂ ਇੱਕ ਵਾਰ ਅੰਦਰ ਬਾਸਕੇਟ ਆਪਦੀ ਐਂ ਰੱਖਤੀ ਸੀ ਕੱਪੜਿਆਂ ਵਾਲੀ, ਮੈਂ ਚਲੋ ਥੋੜ੍ਹਾ ਟਾਈਮ ਵੇਟ ਕਰ ਲਾਂ, ਜੇ ਮੌਸਮ ਸਾਫ਼ ਹੋ ਗਿਆ ਬਾਹਰ ਪਾ ਦੂੰ, ਨਹੀਂ ਮੈਂ ਅੰਦਰ ਪਾ ਦੂੰਗੀ। ਅਤੇ ਕਾਫੀ ਜ਼ਿਆਦਾ ਅੱਜ ਮੇਰਾ ਰੂਟੀਨ ਸੀ, ਬਹੁਤ ਜ਼ਿਆਦਾ ਬਿਜ਼ੀ ਸੀ, ਬਹੁਤ ਹੀ ਜ਼ਿਆਦਾ ਕੰਮ ਮੈਨੂੰ ਹੋਏ ਪਏ ਸੀ ਕਿ ਮੈਨੂੰ ਨਾ ਸਮਝ ਨਹੀਂ ਆ ਰਹੀ ਸੀ ਕਿਹੜਾ ਕੰਮ ਨੂੰ ਮੈਂ ਹੱਥ ਪਾਵਾਂ, ਕਿਉਂਕਿ ਸਾਰੇ ਕੰਮ ਹੀ ਜ਼ਰੂਰੀ ਲੱਗ ਰਹੇ ਸੀ। ਐਂ ਸੀ ਇਹ ਵੀ ਜ਼ਰੂਰੀ ਆ ਨਾ, ਇਹ ਵੀ ਜ਼ਰੂਰੀ, ਕਿਉਂਕਿ ਦੋ ਦਿਨ ਅਸੀਂ ਘਰ ਤੋਂ ਬਾਹਰ ਸੀ, ਉਦੋਂ ਫਿਰ ਐਂ ਹੋ ਜਾਂਦਾ ਵੀ ਸਾਰੇ ਕੰਮ ਕਰਨੇ ਜ਼ਰੂਰੀ ਲੱਗਦੇ ਨੇ। ਲਓ ਜੀ, ਕੱਪੜੇ ਪਾ ਤੇ ਸੁੱਕਣੇ, ਹੁਣ ਚੱਲਦੇ ਅੰਦਰ ਦੇ ਕੰਮਾਂ ਵੱਲ ਹੁੰਦੇ ਹਾਂ। ਮੌਸਮ ਹੁਣ ਹੋ ਗਿਆ ਠੀਕ, ਸਵੇਰੇ ਖਰਾਬ ਸੀ, ਹੁਣ ਤਾਂ ਇੱਕ ਵਾਰ ਸੂਰਜ ਦੇਵਤਾ ਜੀ ਆ ਗਏ ਬਾਹਰ, ਸੁੱਕਣਗੇ ਕੱਪੜੇ, ਹੈਲਪ ਕਰਨਗੇ ਕੱਪੜੇ ਸੁਕਾਉਣ 'ਚ। ਅੰਦਰਲੇ ਕੰਮ ਦੇਖਦੇ ਹਾਂ ਜਾ ਕੇ ਹੁਣ। ਕੱਪੜੇ ਸੁੱਕਣੇ ਪਾਉਣ ਤੋਂ ਬਾਅਦ ਮੈਂ ਆ ਗਈ ਕਿਚਨ ਵਿੱਚ, ਬਣਾਉਣੀ ਆ ਸਬਜ਼ੀ ਚਣਿਆਂ ਦੀ, ਵਾਈਟ ਚਣੇ। ਚਿੱਟੇ ਚਣੇ ਸਵੇਰੇ ਉੱਠਣ ਸਾਰ ਹੀ ਮੈਂ ਬੋਇਲ ਕਰਕੇ ਰੱਖਤੀ ਸੀ, ਉਬਲ ਗਏ ਸੀ, ਕਿਉਂਕਿ ਫਿਰ ਕੁੱਕਰ ਦੀ ਸਟੀਮ ਵੀ ਨਿਕਲਦੀ ਹੈ, ਫਿਰ ਆਪਾਂ ਕੁੱਕਰ ਖੋਲ੍ਹਦੇ ਹਾਂ ਹੈ ਨਾ। ਇਸ ਲਈ ਮੈਂ ਸੁਬਾਹ ਉੱਠਦੇ ਹੀ ਬੋਇਲ ਕਰਨਾ ਰੱਖ ਦਿੰਦੀ ਜੋ ਵੀ ਮੈਂ ਰਾਤ ਨੂੰ ਚਣੇ, ਰਾਜਮਾਂਹ, ਵੋਟ ਐਵਰ ਜੋ ਵੀ ਮੈਂ ਭਿਉਂਦੀ ਹਾਂ। ਮਸਾਲਾ ਸਵੇਰੇ ਮੈਂ ਗ੍ਰਾਇੰਡ ਕਰਤਾ ਸੀਗਾ, ਪਿਆਜ਼ ਛਿੱਲੇ ਪਏ ਹੁੰਦੇ ਨੇ ਅਤੇ ਨਾਲ ਦੀ ਨਾਲ ਚਲੋ ਫਿਰ ਫਟਾਫਟ ਈਜ਼ੀ ਹੋ ਜਾਂਦਾ ਕੰਮ, ਆਪਣਾ ਅੱਧਾ ਕੰਮ ਹੀ ਰਹਿ ਜਾਂਦਾ। ਅਤੇ ਮਸਾਲਾ ਗ੍ਰਾਇੰਡ ਕਰਕੇ ਰੱਖ ਗਈ ਸੀ, ਮੈਂ ਕਿਹਾ ਚਲੋ ਲਾਈਟ ਨਾ ਚੱਲ ਜੇ, ਅਤੇ ਜਦੋਂ ਵੀ ਮੇਰਾ ਟਾਈਮ ਲੱਗੂ ਸਬਜ਼ੀ ਬਣਾਉਣ ਦੇ ਵਿੱਚ ਹੀ ਮੈਂ ਬਣਾ ਦੂੰਗੀ। ਅਤੇ ਹੁਣ ਕੱਪੜੇ ਸੁੱਕਣੇ ਪਾ ਕੇ ਆਈ ਹਾਂ, ਕਿਉਂਕਿ ਮੌਸਮ ਐਸਾ ਵੈਸਾ ਕੋਈ ਪਤਾ ਨਹੀਂ ਕਦੋਂ ਬਦਲ ਜਾਵੇ। ਚਲੋ ਕੱਪੜੇ ਦੀ ਹਵਾ ਨਿਕਲ ਜੂ, ਸੁੱਕ ਜਾਣਗੇ ਹੈ ਨਾ ਜਿੰਨੇ ਕੁ ਸੁੱਕਣੇ ਹੋਏ। ਅਤੇ ਹੁਣ ਬਣਾਉਣ ਲੱਗੀ ਹਾਂ ਸਬਜ਼ੀ। ਸਬਜ਼ੀ ਭਾਵੇਂ ਹੁੰਦਾ ਚਣੇ, ਰਾਜਮਾਂਹ ਕੁਛ ਵੀ ਬਣਾ ਰਿਹਾ, ਪਹਿਲਾਂ ਬਣ ਜੇ, ਖਾਣ ਤੋਂ ਕਾਫੀ ਟਾਈਮ, ਘੰਟਾ ਦੋ ਘੰਟੇ ਪਹਿਲਾਂ ਬਣਾ ਕੇ ਰੱਖ ਦਈਏ, ਉਨੀ ਹੀ ਉਹ ਟੇਸਟੀ ਲੱਗਦੀ, ਉਹਦੀ ਤਰੀ ਹੈ, ਗਰੇਵੀ ਗਾੜ੍ਹੀ ਹੋ ਜਾਂਦੀ ਹੈ, ਮਸਾਲਾ ਵਗੈਰਾ ਚਣਿਆਂ 'ਚ ਅੱਛੀ ਤਰ੍ਹਾਂ ਰਚ ਮਿਚ ਜਾਂਦਾ। ਸਬਜ਼ੀ ਬਣਾਉਂਗੀ, ਆਟਾ ਗੁੰਨੂੰਗੀ ਫਿਰ। ਅਤੇ ਵਿੱਚ ਹੀ ਮੇਰਾ ਜਿਵੇਂ ਜਿਵੇਂ ਟਾਈਮ ਲੱਗ ਰਿਹਾ ਸੀ, ਮਸਾਲਾ ਭੁੰਨ ਆਈ ਸੀ। ਅਤੇ ਵਿੱਚ ਹੀ ਮੈਂ ਕਿਹਾ ਚਲੋ ਆਪਦਾ ਬੈੱਡ ਵੀ ਸੈੱਟ ਕਰ ਦਈਏ, ਕੰਬਲ ਵਗੈਰਾ ਚੱਕ ਦਈਏ। ਹੁਣ ਅਸੀਂ ਹਲਕਾ ਕੰਬਲ ਲੈਣ ਲੱਗ ਗਏ, ਦੂਸਰਾ ਜਿਹੜਾ ਹੈਵੀ ਕੰਬਲ ਹੈ, ਡਬਲ ਬਲੈਂਕਟ ਆ, ਉਹ ਵੀ ਮੈਂ ਵਾਸ਼ ਕਰਨਾ, ਪਰ ਟੱਬ ਵਿੱਚ ਕਰਨਾ ਪਊਗਾ। ਦੇਖੂੰਗੀ ਇੱਕ ਦਿਨ ਟੱਬ ਵਿੱਚ ਉਹਨੂੰ ਵਾਸ਼ ਕਰੂੰਗੀ, ਡਰਾਈ ਕਲੀਨ ਤਾਂ ਨਹੀਂ ਕਰਾਉਂਗੀ, ਘਰੇ ਵਾਸ਼ ਕਰ ਲੂੰਗੀ, ਪੈਸੇ ਬਚਾਵਾਂਗੀ ਡਰਾਈ ਕਲੀਨ ਦੇ। ਸਿੰਗਲ ਕੰਬਲ ਤਾਂ ਮਸ਼ੀਨ ਧੋਤੇ ਜਾਂਦੇ ਨੇ, ਪਰ ਡਬਲ ਨਹੀਂ ਧੋਤੇ ਜਾਂਦੇ, ਡਬਲ ਦੇ ਬਹੁਤ ਜ਼ਿਆਦਾ ਔਖਾ ਹੁੰਦਾ। ਅਤੇ ਬੈੱਡ ਝਾੜ ਕੇ ਬੈੱਡ ਸੈੱਟ ਕਰ ਦਿੰਦੇ, ਰਾਤ ਵਾਲੇ ਕੰਬਲ ਪਿਲੋਸ ਚੱਕਦਾ ਨਹੀਂ ਹੈ ਨਾ, ਰੂਮ ਵਿੱਚ ਜੋ ਵੀ ਆਪਣੇ ਚੱਪਲ, ਸ਼ੂਜ਼ ਐਕਸਟਰਾ ਜੋ ਵੀ ਪਏ ਨੇ ਇਹ ਚੱਕੂੰਗੀ, ਤਾਂ ਕਿ ਹੈਲਪਰ ਆਊਗੀ ਹੁਣ ਫਿਰ ਉਹਨੂੰ ਵੀ ਕੰਮ ਕਰਨਾ ਈਜ਼ੀ ਹੋ ਜੇ, ਝਾੜੂ ਪੋਚਾ ਵੀ ਸੋਹਣੇ ਤਰੀਕੇ ਨਾਲ ਹੋ ਜੇ। ਜੋ ਆਪਾਂ ਹੀ ਸਮਾਨ ਖੰਡਿਆ ਖੰਡਿਆ ਰੱਖਾਂਗੇ ਤਾਂ ਫਿਰ ਉਹ ਕਿੱਥੋਂ ਝਾੜੂ ਪੋਚਾ ਸੋਹਣਾ ਕਰੂਗੀ, ਹੈ ਨਾ। ਆਪਣਾ ਵੀ ਫਰਜ਼ ਬਣਦਾ ਕਿ ਜਦੋਂ ਹੈਲਪਰ ਆਉਂਦੀ ਆਪਾਂ ਵੀ ਸਾਰਾ ਸਮਾਨ ਸੈੱਟ ਕਰ ਦਈਏ ਤਾਂ ਕਿ ਸਫਾਈ ਹੋਰ ਵੀ ਸੋਹਣੀ ਸਫਾਈ ਲੱਗੇ।
ਇੱਕ ਭੈਣ ਨੇ ਨਾ ਮੈਥੋਂ ਸਟੇਨ ਰਿਮੂਵਰ ਬਾਰੇ ਪੁੱਛਿਆ ਸੀ। ਮੈਂ ਸੌਰੀ ਜੀ, ਬਹੁਤ ਲੇਟ ਹੋ ਗਈ, ਦੋ ਦਿਨ ਮੇਰੀ ਵੀਡੀਓ ਨਹੀਂ ਆਈ। ਮੈਂ ਇੱਕ ਵੀਡੀਓ 'ਚ ਭੁੱਲ ਗਈ ਦੱਸਣਾ, ਮੇਰੇ ਆਹ ਵਾਲੀ ਵੀਡੀਓ ਵਿੱਚ ਹੁਣ ਯਾਦ ਆਇਆ, ਮੈਂ ਤੁਹਾਨੂੰ ਦੱਸਦਾ। ਮੈਂ ਜਿਹੜਾ ਯੂਜ਼ ਕਰਦੀ ਹਾਂ I F B the, I F B ਫੈਬੋ stain remover. ਇਹ ਤੁਸੀਂ ਸਕਰੀਨਸ਼ਾਟ ਚਾਹੇ ਲੈ ਲਓ, ਇਹ ਵਾਲਾ ਗਾ। ਹੋਰ ਵੀ ਬਹੁਤ ਹੁੰਦੇ ਨੇ, ਪਰ ਮੈਂ ਇਹ ਟਰਾਈ ਕੀਤਾ, ਇਹ ਵਧੀਆ ਲੱਗਿਆ। ਇਸ ਤੋਂ ਬਿਨਾਂ ਮੈਂ ਹੋਰ ਕੋਈ ਕਦੇ ਟਰਾਈ ਨਹੀਂ ਕੀਤਾ ਹੈਗਾ ਨਾ। ਇਹ ਅਸੀਂ ਜਿੱਥੋਂ ਅਸੀਂ ਮਸ਼ੀਨ ਲਈ ਸੀ, ਉਹਨਾਂ ਤੋਂ ਲਿਕੁਇਡ ਲੈ ਕੇ ਆਉਂਦੇ ਮਸ਼ੀਨ ਵਾਲਾ, ਉਹਨਾਂ ਤੋਂ ਨਾਲ ਹੀ ਅਸੀਂ ਇਹ ਲਿਆਉਂਦੇ ਹੁੰਦੇ ਹਾਂ, ਉੱਥੋਂ ਹੀ ਮਿਲ ਜਾਂਦਾ। ਹੋਰ ਵੀ ਬਹੁਤ ਆਉਂਦੇ ਨੇ, ਪਰ ਮੈਂ ਹੋਰ ਕਦੇ ਕੋਈ ਟਰਾਈ ਨਹੀਂ ਕੀਤਾ। ਮੈਂ ਤਾਂ ਹੀ ਤੁਹਾਨੂੰ ਕਹਿ ਰਹੀ, ਮੈਂ ਸਿਰਫ ਇਹੀ ਟਰਾਈ ਕੀਤਾ, ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ। ਛੋਟੀ ਜਿਹੀ ਇਹ ਪੈਕਿੰਗ ਹੈ। ਇਹਦਾ ਪ੍ਰਾਈਸ ਪ੍ਰਾਈਸ ਕਿੰਨਾ ਲਿਖਿਆ ਹੋਇਆ? ਦੋ ਸੌ ਲਿਖਿਆ ਹੋਇਆ, ਟੂ ਹੰਡਰਡ ਇਹਦਾ ਪ੍ਰਾਈਸ ਹੈ। ਹੁੰਦਾ ਬਹੁਤ ਥੋੜ੍ਹਾ ਇਹਦੇ ਵਿੱਚ, ਪਰ ਲੱਗਦਾ ਵੀ ਬਹੁਤ ਥੋੜ੍ਹਾ ਜਿਹਾ। ਫਿਰ ਇਹ ਨਹੀਂ ਕਿ ਆਪਾਂ ਬਹੁਤ ਜ਼ਿਆਦਾ ਲਗਾਉਣਾ ਹੁੰਦਾ, ਲੱਗਦਾ ਵੀ ਥੋੜ੍ਹਾ ਜਿਹਾ। ਇਹ 'ਚ ਕੁਆਂਟਿਟੀ ਵੀ ਹੁੰਦੀ ਥੋੜ੍ਹੀ ਹੈ ਅਤੇ ਹੁੰਦਾ ਵੀ ਕੋਸਟਲੀ। ਟੂ ਹੰਡਰਡ ਦੀ ਇੰਨੀ ਸ਼ੀਸ਼ੀ ਭਰੀ ਵੀ ਹੁੰਦੀ, ਸਿਰਫ ਇੰਨੀ ਕੁ ਹੁੰਦੀ ਹੈ ਬਸ, ਪਰ ਲੱਗਦਾ ਬਹੁਤ ਥੋੜ੍ਹਾ ਹੀ ਕੱਪੜਿਆਂ 'ਤੇ। ਬਹੁਤ ਜ਼ਿਆਦਾ ਨਹੀਂ ਆਪਾਂ ਇਹ ਥੱਪਣਾ ਹੁੰਦਾ, ਥੋੜ੍ਹੇ ਜਿਹੇ ਨਾਲ ਹੀ ਕੱਪੜਾ ਜਿਹੜਾ ਸਾਫ਼ ਹੋ ਜਾਂਦਾ, ਦਾਗ ਸਾਫ਼ ਹੋ ਜਾਂਦੇ ਨੇ। ਹੁਣ ਹੋ ਗਿਆ ਸੀ ਖਾਣੇ ਦਾ ਟਾਈਮ। ਮੈਂ ਸਾਰਿਆਂ ਨੂੰ ਪੁੱਛਿਆ ਵੀ ਕੀ ਖਾਓਗੇ, ਪੂਰੀ ਖਾਣੀ ਆ, ਪੂਰੀ ਬਣਾਉਣੀ ਆ। ਪਰ ਆਟਾ ਮੈਂ ਕਣਕ ਦਾ ਸਿੰਪਲ ਹੀ ਗੁੰਨਿਆ, ਜਿਵੇਂ ਮੈਂ ਰੋਟੀ ਵਾਸਤੇ ਰੋਜ਼ ਗੁੰਨਦੀ ਹਾਂ। ਚਲੋ ਕਹਿੰਦੇ ਫਿਰ ਅਸੀਂ ਪੂਰੀ ਖਾ ਲਾਂਗੇ, ਚਲੋ ਪੂਰੀ ਬਣਾ ਦਿੰਦੇ, ਕਿਉਂਕਿ ਮੌਸਮ ਵੀ ਥੋੜ੍ਹਾ ਜਿਹਾ ਠੰਡਾ ਸੀ, ਕਿਨਮਿਨ ਵਾਲਾ ਸੀਗਾ। ਪਰ ਪੂਰੀ ਸਾਰੇ ਆਟੇ ਦੀ ਖਾ ਕੇ ਖੁਸ਼ ਨੇ। ਪਹਿਲਾਂ ਅਸੀਂ ਮੈਦੇ ਦੀ ਖਾਂਦੇ ਸੀ, ਪਰ ਹੁਣ ਨਹੀਂ। ਟਾਈਮ ਹੋ ਗਿਆ ਦਸ ਵਜੇ ਦਾ, ਦਸ ਵੱਜ ਗਏ ਸਹੀ। ਕਿਚਨ ਦਾ ਕੰਮ ਫਿਨਿਸ਼ ਕਰਕੇ ਆਈ ਹਾਂ, ਕੱਪੜਿਆਂ ਦੀ ਅਲਟੀ ਪਲਟੀ ਕਰਕੇ ਆਈ ਹਾਂ। ਦਿਨ ਹੈਗਾ Sunday, I think so Sunday ਹੈ। ਬਾਹਰ ਮੌਸਮ ਨਾ ਧੁੱਪ ਨਿਕਲ ਆਈ ਸੀ, ਪਹਿਲਾਂ ਬੱਦਲਵਾਈ ਹੈ। ਕੱਪੜੇ ਲੇਟ ਸੁੱਕ ਰਹੇ ਨੇ, ਇਸ ਵੇਲੇ ਤਾਂ ਸੁੱਕ ਵੀ ਜਾਂਦੇ, ਜਦ ਮੈਂ ਜਲਦੀ ਧੋਤੇ ਹੋਏ ਨੇ ਸੁੱਕ ਵੀ ਜਾਂਦੇ, ਬੱਦਲਵਾਈ ਕਰਕੇ ਲੇਟ ਸੁੱਕ ਰਹੇ ਨੇ। ਅਤੇ ਹੁਣ ਮੈਂ ਨਹਾਉਣਾ, ਨਹਾ ਕੇ ਅਸੀਂ ਜਾਣਾ ਮਾਨਸਾ। ਬੇਟਾ ਨਹਾ ਰਿਹਾ, ਬਾਥਰੂਮ ਖਾਲੀ ਹੋ ਜਾਏ ਫਿਰ ਮੈਂ ਨਹਾਉਂਗੀ। ਬਹੁਤ ਕੰਮ ਨੇ ਸਾਨੂੰ ਅੱਜ ਮਾਨਸਾ, ਕਿਉਂਕਿ ਬੇਟੇ ਦੀ ਕਲਾਸਿਸ ਨੇ, ਅਸੀਂ ਉਹਦਾ ਸਮਾਨ ਸਾਰਾ ਪੂਰਾ ਕਰਨਾ, ਕੱਪੜੇ ਵਗੈਰਾ, ਕੋਈ ਸ਼ੂ, ਅੰਡਰਗਾਰਮੈਂਟਸ, ਕੋਈ ਸਟੇਸ਼ਨਰੀ ਦਾ ਸਮਾਨ ਨਹੀਂ ਚਾਹੀਦਾ, ਉਹ ਸਾਰਾ ਇਹਦਾ ਅੱਜ ਪੂਰਾ ਕਰਨਾ ਸਮਾਨ। ਐਂਡ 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 ਮੈਂ ਆਪਦਾ ਲੰਚ ਰੈਡੀ ਕਰਕੇ ਰੱਖਤਾ। ਲੰਚ ਮੀਨ ਸਬਜ਼ੀ ਬਣੀ ਪਈ, ਸਬਜ਼ੀ ਮੈਂ ਚਣਿਆਂ ਦੀ ਸਵੇਰੇ ਬਣਾਤੀ ਸੀ ਅਤੇ ਪੂਰੀਆਂ ਬਣਾਈਆਂ ਸਾਰਿਆਂ ਨੇ। ਪੂਰੀਆਂ ਮੈਂ ਤਿੰਨ ਚਾਰ ਐਕਸਟਰਾ ਬਣਾਤੀਆਂ, ਕਿਉਂਕਿ ਜੇ ਅਸੀਂ ਆਉਂਦੇ ਲੇਟ ਹੋ ਗਏ ਸੀ, ਲੇਟ ਤਾਂ ਸੌ ਪਰਸੈਂਟ ਹੋਵਾਂਗੇ। ਮੈਂ ਆਪਦਾ ਲੰਚ ਕਰ ਲੂੰਗੀ ਬਾਹਰ, ਮੈਨੂੰ ਲੱਗੀ, ਕਿਉਂਕਿ ਜੋ ਬਾਹਰੋਂ ਆਉਂਦੇ ਭੁੱਖ ਲੱਗੀ ਹੁੰਦੀ, ਟਾਈਮ ਵੀ ਜ਼ਿਆਦਾ ਲੱਗ ਜਾਣਾ। ਭੁੱਖ ਲੱਗੀ ਹੋਊਗੀ, ਇੱਕ ਪੂਰੀ ਮੈਂ ਆਪਦੀ ਬਣਾ ਕੇ ਬਣਾ ਕੇ ਨਹੀਂ, ਸੌਰੀ, ਇੱਕ ਪੂਰੀ ਮੈਂ ਆਪਦੀ ਚੱਕ ਕੇ ਖਾ ਲੂੰਗੀ, ਬਣਾ ਕੇ ਮੈਂ ਐਕਸਟਰਾ ਰੱਖਦੀ ਹਾਂ। ਅਤੇ ਚਣੇ ਦੀ ਸਬਜ਼ੀ ਬਣੀ ਪਈ ਹੈ ਅਤੇ ਮੇਰਾ ਲੰਚ ਹੋ ਜਾਊਗਾ, ਕਿਉਂਕਿ ਜੋ ਆਉਂਦੇ ਆ ਨਾ ਬਾਹਰੋਂ ਕਿਤੋਂ, ਫਿਰ ਐਂ ਦਿਲ ਕਰਦਾ ਵੀ ਬਣੀ ਬਣਾਈ ਚੀਜ਼ ਮਿਲ ਜੇ, ਬਣਾਉਣ ਨੂੰ ਵੀ ਦਿਲ ਨਹੀਂ ਕਰਦਾ ਹੁੰਦਾ ਗਾ। ਤਾਂ ਕਰਕੇ ਮੈਂ ਤਿੰਨ ਚਾਰ ਪੂਰੀਆਂ ਐਕਸਟਰਾ ਹੀ ਬਣਾ ਕੇ ਰੱਖਦੀ ਹਾਂ ਹੁਣੀ, ਅਤੇ ਉਹ ਖਾ ਲੂੰਗੀ ਆ ਕੇ। ਹੁਣ ਨਹਾਉਂਦੇ ਹਾਂ, ਨਹਾ ਕੇ ਚੱਲਦੇ ਮਾਨਸਾ। ਅੱਜ ਕੰਮ ਬਹੁਤ ਬਹੁਤ ਜ਼ਿਆਦਾ ਖਿੱਚ ਦਾ ਕੰਮ ਆ, ਘਰੇ ਵੀ ਖਿੱਚ ਦਾ ਕੰਮ ਆ ਅਤੇ ਜਿਹੜੇ ਅਸੀਂ ਬਾਜ਼ਾਰ 'ਚ ਕੰਮ ਕਰਨੇ ਆ ਕਿ ਉਹ ਵੀ ਬਹੁਤ ਬਹੁਤ ਜ਼ਿਆਦਾ ਕੰਮ ਨੇ। ਇੱਕ ਤਾਂ ਬਾਜ਼ਾਰ 'ਚ ਗਲੀਆਂ ਗੁਲੀਆਂ ਇੰਨੀਆਂ ਭੀੜ ਹੁੰਦੀਆਂ ਨੇ, ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ, ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਜਦੋਂ ਜਾਂਦੇ ਹਾਂ ਬਾਹਰ ਕੰਮ ਧੰਦੇ ਕਰਨ ਬਾਜ਼ਾਰ 'ਚ ਆਪਦੀ। ਅਤੇ ਘਰੇ ਆ ਕੇ ਫਿਰ ਕੱਪੜੇ ਵੀ ਸਾਂਭਣੇ। ਹਾਲੇ ਮੇਰੇ ਕੱਲ੍ਹ ਪਰਸੋਂ ਪਰਸੋਂ ਅਸੀਂ ਗਏ ਸੀ ਘਰੋਂ ਬਾਹਰ, ਪਤਾ ਨਹੀਂ ਚੌਥੇ ਗਏ ਸੀ, ਉਸ ਦਿਨ ਮੈਂ ਕੱਪੜੇ ਧੋਤੇ ਸਵੇਰੇ, ਉਹ ਮੇਰੇ ਕੱਪੜੇ ਪਏ ਨੇ ਚੇਅਰ 'ਤੇ।
ਪ੍ਰੈਸ ਕਰਨ ਵਾਲੇ, ਉਹ ਉਹਦੇ ਦੇ ਉਵੇਂ ਜਿਵੇਂ ਹੀ ਪਏ ਨੇ, ਉਹ ਵੀ ਪ੍ਰੈਸ ਕਰੂੰਗੀ ਅੱਜ। ਜਿਹੜੇ ਹੁਣ ਸੁੱਕ ਰਹੇ ਨੇ ਉਹਨਾਂ 'ਚ ਨੇ ਪ੍ਰੈਸ ਵਾਲੇ, ਉਹ ਵੀ ਪ੍ਰੈਸ ਕਰੂੰਗੀ। ਕੁਛ ਮਰਜ਼ੀ ਹੋ ਜੇ, ਅੱਜ ਰਾਤ ਨੂੰ ਸੌਣ ਤੋਂ ਪਹਿਲਾਂ ਸਾਰਾ ਕੰਮ ਫਿਨਿਸ਼ ਕਰਕੇ ਸੌਣਾ। ਡਸਟਿੰਗ ਮੇਰੀ ਪਰ ਸਟਿਲ ਪੈਂਡਿੰਗ ਹੈ। ਕੱਪੜਿਆਂ ਦਾ ਮੈਂ ਫਿਨਿਸ਼ ਕਰ ਦੂੰਗਾ, ਧੋ ਧੋਤੇ ਵੀ ਗਏ, ਪ੍ਰੈਸ ਵੀ ਹੋ ਜਾਣਗੇ, ਤੈਅ ਵੀ ਹੋ ਜਾਣਗੇ, ਹੈ ਨਾ। ਪਰ ਡਸਟਿੰਗ ਮੇਰੀ ਸਟਿਲ ਪੈਂਡਿੰਗ ਹੈ। ਡਸਟਿੰਗ ਮੇਰਾ ਉਸ ਦਿਨ ਵੀ ਟਾਈਮ ਨਹੀਂ ਲੱਗਿਆ, ਦੋ ਦਿਨ ਅਸੀਂ ਘਰੋਂ ਬਾਹਰ ਰਹੇ, ਅੱਜ ਵੀ ਮੇਰਾ ਟਾਈਮ ਨਹੀਂ ਲੱਗਿਆ ਹੈਗਾ। ਦੇਖੂੰ ਡਸਟਿੰਗ ਮੈਂ ਫਿਰ ਕੱਲ੍ਹ ਨੂੰ ਕਰ ਲੂੰ, ਕੱਲ੍ਹ ਨੂੰ ਕੱਪੜਾ ਨਹੀਂ ਛੇੜਦੇ, ਕੱਲ੍ਹ ਨੂੰ ਡਸਟਿੰਗ ਕਰ ਲੂੰਗੀ। ਅੱਜ ਮੈਂ ਸਿਰ ਵੀ ਨਹਾਉਣਾ ਸੀ, ਪਰ ਹੁਣ ਅਸੀਂ ਜਾਣਾ ਅਤੇ ਹੁਣ ਮੈਂ ਸਿਰ ਤੋਂ ਪੰਗਾ ਨਹੀਂ ਲੈਂਦੀ। ਬਹੁਤ ਨਾ ਥੋੜ੍ਹਾ ਮੌਸਮ ਬਦਲਣ ਕਰਕੇ ਬਹੁਤ ਜਲਦੀ ਵਾਲਾਂ 'ਚ ਓਇਲ ਆ ਜਾਂਦਾ, ਚਿਪਕੂ ਚਿਪਕੂ ਜਿਹੇ ਹੋਏ ਪਏ ਨੇ ਵਾਲ, ਚਿਪੇ ਪਏ ਨੇ ਬਿਲਕੁਲ ਹੀ। ਪਰ ਅੱਜ ਸਿਰ ਨਹੀਂ ਨਹਾਉਂਦੀ, ਫਿਰ ਕੱਲ੍ਹ ਨੂੰ ਹੀ ਨਹਾਉਂਗੀ। ਟਾਈਮ ਹੋ ਗਿਆ ਦਸ ਵਜੇ ਦਾ, ਨਹਾ ਲਈਏ, ਚੱਲਦੇ ਫਿਰ ਮਾਨਸਾ ਨੂੰ। ਹੁਣ ਅਸੀਂ ਆਏ ਹੋਏ ਸੀ ਮਾਨਸਾ, ਕੱਪੜੇ ਲੈ ਆਏ ਸੀ। ਹੁਣ ਆਏ ਸੀ ਮੋਰ ਵਿੱਚ, ਕੋਈ ਬਿਸਕਿਟ, ਨਮਕੀਨ, ਇਹੋ ਜਿਹਾ ਖਾਣ ਪੀਣ ਦਾ ਸਮਾਨ ਜਾਂ ਘਰ ਦੇ ਇੱਕ ਦੋ ਚੀਜ਼ਾਂ ਜੋ ਵੀ ਅਸੀਂ ਲੈਣਾ ਸੀਗਾ, ਚਲੋ ਉਹ ਲੈ ਲਈਏ। ਜਿਵੇਂ ਜਿਵੇਂ ਟਾਈਮ ਲੱਗ ਰਿਹਾ ਸੀ, ਬਾਜ਼ਾਰ ਵਾਲੇ ਕੰਮ ਖਤਮ ਕਰੀ ਜਾਂਦੇ ਸੀ ਭੱਜ ਦੌੜ ਨਾਲ। ਬਹੁਤ ਜ਼ਿਆਦਾ ਸਾਨੂੰ ਟਾਈਮ ਲੱਗਾ, ਕੰਮ ਵੀ ਕਈ ਹੋ ਗਏ, ਬਹੁਤ ਕੰਮ ਹੋ ਗਏ, ਬਹੁਤ ਕੰਮ ਸੀਗਾ ਤਾਂ ਬਾਜ਼ਾਰ ਵਾਲੇ ਕਰਨ ਵਾਲੇ।
ਇਹਦੇ
ਟਾਈਮ ਹੋ ਗਿਆ ਪੌਣੇ ਦੋ ਵਜੇ ਦਾ ਅਤੇ ਅਸੀਂ ਹਜੇ ਮਾਨਸਾ 'ਚ। ਕੱਪੜਿਆਂ ਦੀ shopping ਹੋ ਗਈ ਡਨ, ਮੋਰ 'ਚ ਵੀ ਚਲੇ ਗਏ, ਜੋ ਸਮਾਨ ਮੋਰ 'ਚੋਂ ਲੈਣਾ ਸੀ ਖਾਣ ਪੀਣ ਵਾਲਾ ਉਹ ਵੀ ਲੈ ਲਿਆ। ਅਤੇ ਹੁਣ ਕਿੰਨਾ ਦੇ ਜਾਣਾ ਆਪਾਂ? ਸ਼ੂ ਪਲਾਜ਼ਾ 'ਤੇ,
ਸ਼ੂ ਪਲਾਜ਼ਾ।
ਸ਼ੂ ਪਲਾਜ਼ਾ ਅਤੇ ਸਟੇਸ਼ਨਰੀ ਸ਼ੋਪ, ਇਹ ਚੀਜ਼ ਆ
ਹਾਂ, ਸਟੇਸ਼ਨਰੀ ਕਿਹਦੇ ਲੈਣੀ ਹੈ? ਜੈਨ ਤੋਂ ਲੈਣੀ ਹੈ ਕਿ ਜਿੰਦਰ ਦੇ?
ਜਿੱਥੇ ਕਾਰ ਖੜ੍ਹ ਜੇ, ਪਾਰਕਿੰਗ ਵੀ ਦੇਖਣੀ ਪੈਂਦੀ ਆ।
ਨਹੀਂ, ਉਹ ਤਾਂ ਮਿਲ ਜਾਊ।
ਇਹਨਾਂ ਦੇਖ ਲਓ ਜੇ ਤੇ ਆ ਜਿਹੜੇ ਮੋੜ ਤੇ ਆ ਜੀਵਨ ਬੁੱਕ
ਇਹਨੂੰ
ਹਾਂ, ਕੀ ਲੈਣਾ ਕੀ ਇਹ ਜਾਂ ਤੂੰ?
ਡਿਪੋ।
ਪੈਨ, ਕਾਪੀਆਂ, ਰਜਿਸਟਰ,
ਪੈਨ ਤੇ ਹਾਂ ਇਹ।
ਉਹ ਵਧੀਆ ਰੱਖਦਾ ਗਾ।
ਆਹ ਕੁਛ ਲੈਣਾ।
ਹਾਂ, ਰੱਖ ਲੈਂਦਾ ਵਧੀਆ।
ਟਾਈਮ ਲੱਗੂ, ਭੁੱਖ ਵੀ ਲੱਗੀ ਪਈ, ਲੰਚ ਟਾਈਮ ਹੋਇਆ ਪਿਆ ਮੇਰਾ ਤਾਂ। ਸਵੇਰੇ ਮੈਂ ਬ੍ਰੇਕਫਾਸਟ ਜਲਦੀ ਕਰ ਲੈਂਦੀ ਹਾਂ, ਇਸ ਟਾਈਮ ਭੁੱਖ ਜਲਦੀ ਲੱਗੀ ਹੁੰਦੀ। ਹੁਣ ਆਏ ਸਟੇਸ਼ਨਰੀ ਸ਼ੋਪ 'ਤੇ। ਸਟੇਸ਼ਨਰੀ ਸ਼ੋਪ 'ਤੇ ਆ ਕੇ ਇੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਬੱਚਿਆਂ ਦੀਆਂ ਆਉਣ ਲੱਗ ਗਈਆਂ ਨਾ, ਅਤੇ ਮੈਂ ਵੀ ਉਹ ਸ਼ੋਪਕੀਪਰ ਨਾਲ ਗੱਲ ਕਰ ਰਹੀ ਸੀ, ਮੈਂ ਕਿਹਾ ਕੁਛ ਚੀਜ਼ਾਂ ਤਾਂ ਮੈਨੂੰ ਪੁੱਛਿਆ ਵੀ ਆਹ ਕੀ ਆ, ਆਹ ਕੀ ਆ, ਹਾਏ ਇਹੋ ਜਿਹਾ ਕੁਛ, ਆਹ ਕੁਛ ਆਉਣ ਲੱਗ ਗਿਆ, ਵੀ ਆਪਣੇ ਬਾਰੇ ਤਾਂ ਆਏਂ ਹੁੰਦਾ ਹੁੰਦਾ ਸੀਗਾ। ਉਹ ਵੀਰਾ ਵੀ ਬਹੁਤ ਹੱਸਿਆ। ਬਾਜ਼ਾਰ 'ਚ ਲੱਗੀਆਂ ਪਈਆਂ ਹੋਲੀ ਦੀਆਂ ਰੌਣਕਾਂ। ਅੱਜ ਆ ਹੋਲੀ, ਕੱਲ੍ਹ ਨੂੰ ਆ? ਕੱਲ੍ਹ ਨੂੰ ਆ। ਕੱਲ੍ਹ ਦੀ ਹੋਲੀ ਟਿਊਜ਼ਡੇ ਦੀ ਆ ਨਾ, ਅੱਜ ਮੰਡੇ ਆ। ਅੱਜ ਮੰਡੇ ਆ ਨਾ,
ਸ਼ਾਇਦ ਨਹੀਂ।
ਸੰਡੇ ਆ? ਮੈਂ ਤਾਂ ਦਿਨ ਹੀ ਭੁੱਲ ਜਾਂਦੀ ਹਾਂ।
ਸ਼ਾਇਦ ਹਾਂ, ਸੰਡੇ ਆ ਸ਼ਾਇਦ।
ਲੋ ਜੀ, ਹੁਣ ਅਸੀਂ ਆ ਗਏ ਘਰੇ। ਮੈਂ ਖਾਣੀ ਰੋਟੀ ਆਪਣੀ, ਪੂਰੀ ਸਬਜ਼ੀ ਐਂਡ ਮੇਰੀ ਅੰਬੀਆਂ ਦੀ ਖੱਟੀ ਮਿੱਠੀ ਚਟਨੀ। ਮੈਂ ਆਪਦਾ ਫੁਲਕਾ ਪਾਣੀ ਖਾ ਲਾਂ, ਫਿਰ ਤੁਹਾਨੂੰ ਬਣਾ ਕੇ ਦਿੰਦੀ ਹਾਂ। ਤੇ ਅਸੀਂ ਤਿੰਨ ਕੁ ਵਜੇ ਘਰੇ ਆ ਗਏ ਸੀਗੇ ਅਤੇ ਭੁੱਖ ਭੁੱਖ ਕਰਦੇ ਆਏ ਆ, ਭੁੱਖ ਭੁੱਖ ਭੁੱਖ। ਅਸੀਂ ਬਾਜ਼ਾਰ 'ਚ ਕੁਛ ਨਹੀਂ ਖਾਧਾ ਸੀ। ਬਾਹਰਲਾ ਬਹੁਤ ਘੱਟ ਖਾਂਦੇ ਹਾਂ, ਅਵੋਇਡ ਹੀ ਕਰਦੇ ਹਾਂ। ਜਦੋਂ ਖਾਂਦੇ ਹਾਂ ਬਿਲਕੁਲ ਅਣਸਰਦੇ ਨੂੰ ਖਾਂਦੇ ਹਾਂ, ਵੀ ਜਦੋਂ ਹੁਣ ਜਮਾਂ ਨਹੀਂ ਸਰਦਾ ਉਦੋਂ ਖਾਂਦੇ ਹੁੰਦੇ ਹਾਂ। ਅਤੇ ਮੈਂ ਵੀ ਕਿਹਾ, ਦਵਿੰਦਰ ਵੀ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਪੰਜ ਦਸ ਮਿੰਟ ਲੇਟ ਲੇਟ ਖਾ ਲਾਂਗੇ, ਪਰ ਘਰੇ ਆ ਕੇ ਖਾ ਲਾਂਗੇ। ਅਤੇ ਹੁਣ ਟਿੱਕੀਆਂ ਫਰਾਈ ਕਰਨੀਆਂ ਰੱਖੀਆਂ ਹੋਈਆਂ ਨੇ, ਮੈਂ ਆਪਣਾ ਖਾਣਾ ਖਾ ਲਿਆ। ਦਵਿੰਦਰ ਕਹਿੰਦੇ ਪਹਿਲਾਂ ਤੂੰ ਆਪਦਾ ਖਾਣਾ ਖਾ ਲਾ, ਅਤੇ ਪਹਿਲਾਂ ਮੈਂ ਆਪਦਾ ਖਾਣਾ ਖਾਧਾ, ਪੂਰੀ ਬਣੀ ਸਵੇਰ ਵਾਲੀ ਮੈਂ ਉਹੀ ਖਾਧੀ ਚਣਿਆਂ ਦੀ ਸਬਜ਼ੀ ਨਾਲ। ਅਤੇ ਟਿੱਕੀਆਂ ਫਰਾਈ ਕਰਨੀਆਂ ਰੱਖਦੇ ਕੁਛ, ਦਵਿੰਦਰ ਮੇਰੀ ਹੈਲਪ ਕਰਾ ਦਿੰਦੇ, ਕਹਿੰਦੇ ਟਿੱਕੀਆਂ ਨੂੰ ਪ੍ਰੈਸ ਕਰ ਅੱਛੀ ਤਰ੍ਹਾਂ ਤਾਂ ਕਿ ਅੰਦਰੋਂ ਵਿੱਚੋਂ ਆਲੂ ਪੱਕ ਜਾਣ ਇਹਦੇ, ਕਿਉਂਕਿ ਫਰੋਜ਼ਨ ਟਿੱਕੀਆਂ ਹੁੰਦੀਆਂ ਨੇ, ਫਰੀਜ਼ਰ ਆਪੇ ਫਰੀਜ਼ ਕਰੀਆਂ ਹੁੰਦੀਆਂ ਨਾ। ਪਹਿਲਾਂ ਮੈਂ ਥੋੜ੍ਹੀ ਇਹਨੂੰ ਮਾਈਕ੍ਰੋਵੇਵ 'ਚ ਕਰ ਲੈਂਦੀ ਹਾਂ। ਕਈ ਵਾਰ ਮੈਂ ਡਾਇਰੈਕਟ ਵੀ ਰੱਖ ਦਿੰਦੀ ਪੈਨ ਵਿੱਚ, ਕਈ ਵਾਰ ਮਾਈਕ੍ਰੋਵੇਵ ਵਿੱਚ ਵੀ ਪਹਿਲਾਂ ਕਰ ਲੈਂਦੀ ਥੋੜ੍ਹੀ, ਤਾਂ ਕਿ ਇਹ ਡੀਪ ਫਰੀਜ਼ ਹੋ ਜਾਣ, ਠੰਡਕ ਉਤਰ ਜੇ, ਈਜ਼ੀਲੀ ਇਹ ਸ਼ੈਲੋ ਫਰਾਈ ਹੋ ਜਾਣ। ਡੀਪ ਫਰਾਈ ਨਹੀਂ ਮੈਂ ਕਰਦੀ ਹੁੰਦੀ, ਪੈਨ 'ਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਚਮਚਾ ਸ਼ੈਲੋ ਫਰਾਈ ਕਰ ਲੈਂਦੀ ਹਾਂ। ਦਵਿੰਦਰ ਕੁਛ ਕੁਛ ਚੱਕ ਕੇ ਖਾ ਰਹੇ ਸੀ, ਬਹੁਤ ਭੁੱਖ ਲੱਗੀ ਸੀ। ਮੈਂ ਕਿਹਾ ਹੁਣ ਖੜ੍ਹ ਜਾਓ ਪੰਜ ਮਿੰਟ, ਸਭ ਦੀ ਭੁੱਖ ਮਿਟਾ ਦੂੰਗੀ ਅਤੇ ਥੋੜ੍ਹਾ ਜਿਹਾ ਵੇਟ ਕਰੋ। ਉਹ ਵੀ ਮੇਰੀ ਹੈਲਪ ਕਰ ਰਹੇ ਸੀ ਟਿੱਕੇ ਫਰਾਈ ਕਰਨ ਵਿੱਚ ਅਤੇ ਮੈਂ ਇੱਧਰ ਬ੍ਰੈਡ ਤਿਆਰ ਕਰ ਰਹੀ ਸੀ। ਬ੍ਰੈਡ ਵਿੱਚ ਟਿੱਕੀ ਪਾਵਾਂਗੇ, ਸੈਲਡ ਪਾਵਾਂਗੇ। ਖੀਰਾ ਖਤਮ ਸੀ, ਘਰ ਆ ਕੇ ਦੇਖਿਆ, ਦਵਿੰਦਰ ਕਹਿੰਦੇ ਤੂੰ ਦੱਸਿਆ ਨਹੀਂ ਬਾਜ਼ਾਰ ਵਿੱਚ, ਮੈਂ ਕਹੀ ਜਾਂਦਾ ਸੀ ਤੈਨੂੰ ਖੀਰਾ ਵੀ ਲੈਣਾ ਕੁਛ, ਲੈਣਾ ਕੁਛ। ਮੈਂ ਕਿਹਾ ਮੈਂ ਕੀ ਕਰਾਂ ਹੁਣ, ਦੋ ਦਿਨਾਂ ਤੋਂ ਮੈਂ ਘਰ ਨਹੀਂ ਸੀ, ਮੈਂ ਦੇਖਿਆ ਹੀ ਨਹੀਂ ਹੈਗਾ ਵੀ ਘਰੇ ਕੀ ਖਤਮ ਆ ਕੀ ਨਹੀਂ, ਹੈ ਨਾ। ਮੈਂ ਘਰੇ ਖੜ੍ਹੀ ਨਹੀਂ ਹੈਗੀ, ਦੋ ਦਿਨਾਂ ਤੋਂ ਮੈਂ ਘਰ ਹੀ ਨਹੀਂ ਸੀਗੀ। ਵੀ ਘਰੇ ਰੁਕਾਂਗੇ, ਖੜਾਂਗੇ, ਫੇਰ ਹੀ ਪਤਾ ਲੱਗੂ ਵੀ ਘਰੇ ਕੀ ਚੀਜ਼ ਹੈਗੀ ਅਤੇ ਕੀ ਚੀਜ਼ ਨਹੀਂ ਹੈਗੀ। ਫਟਾਫਟ ਮੈਂ ਕੱਟ ਰਹੀ ਹਾਂ ਸੈਲਡ, ਉੱਧਰ ਬ੍ਰੈਡ ਤਿਆਰ ਕਰ ਰਹੀ ਹਾਂ, ਦਵਿੰਦਰ ਟਿੱਕੀਆਂ ਤਿਆਰ ਕਰ ਰਹੇ ਨੇ। ਭੁੱਖ ਭੁੱਖ ਕਰਦੇ ਆਏ ਹਾਂ, ਖਾ ਪੀ ਕੇ ਫਿਰ ਸ਼ਾਂਤੀ ਜਿਹੀ ਆਈ ਹੈ। ਇਹ ਹੋ ਗਏ ਸਾਡੇ ਬ੍ਰੈਡ ਬਰਗਰ ਤਿਆਰ। ਅਤੇ ਬ੍ਰੈਡ ਵਿੱਚ ਫਿਲ ਕਰਕੇ ਨਾ ਸਾਰਾ ਸਮਾਨ ਮੈਂ ਥੋੜ੍ਹਾ ਜਿਹਾ ਬ੍ਰੈਡ ਨੂੰ ਕਰਿਸਪ ਕਰ ਲੈਂਦੀ ਹੁੰਦੀ ਪੈਨ ਵਿੱਚ, ਜਿਵੇਂ ਆਪਾਂ ਸੈਂਡਵਿਚ ਕਰਿਸਪ ਕਰਦੇ ਹਾਂ ਨਾ, ਉਹ ਅੱਛਾ ਲੱਗਦਾ ਫਿਰ। ਨਹੀਂ ਫਿਰ ਆਪਾਂ ਨੂੰ ਬ੍ਰੈਡ ਨਾ ਗਿੱਲੀ ਗਿੱਲੀ ਸੌਗੀ ਸੌਗੀ ਜਿਹੀ ਲੱਗਦੀ। ਕਰਿਸਪ ਕਰ ਲਈ ਦੋਨਾਂ ਸਾਈਡਸ ਤੋਂ ਅਤੇ ਅੱਛਾ ਲੱਗਦਾ। ਟਾਈਮ ਹੋ ਗਿਆ ਸਾਢੇ ਤਿੰਨ ਦਾ, ਖਾ ਪੀ ਕੇ ਫ੍ਰੀ ਹੋ ਗਏ ਸਾਰੇ ਨੂੰ ਸਵਾ ਤੁਹਾਨੂੰ ਕੱਪੜੇ ਵਗੈਰਾ ਚੇਂਜ ਕਰਦੇ ਹਾਂ। shopping ਦਾ ਤੁਹਾਡਾ ਨੈਕਸਟ ਵੀਡੀਓ ਸ਼ੇਅਰ ਕਰੂੰਗੀ ਕੀ ਲਿਆਂਦਾ। ਕਾਫੀ ਅੱਛੇ ਡਿਸਕਾਊਂਟ ਤੇ ਆਪਾਂ ਨੂੰ ਕੱਪੜੇ ਮਿਲ ਗਏ ਹੈ ਨਾ, ਕੁਛ ਤਾਂ ਕੁਛ ਮਹਿੰਗੇ ਵੀ ਮਿਲ ਗਏ, ਕੁਛ ਸਸਤੇ ਮਿਲ ਗਏ। ਇੰਨੀ ਇੰਨੀ ਸਸਤੀਆਂ ਟੀ-ਸ਼ਰਟਸ ਮੈਂ ਕਦੇ ਨਹੀਂ ਦੇਖੀਆਂ ਸੀ। ਅੱਜ ਮੇਰੀ ਵੈਸੇ ਹੀ ਨਿਗਾਹ ਪੈ ਗਈ, ਉਹ ਵੀ ਆਕਟੇਵ ਦੀਆਂ ਇੰਨੀਆਂ ਸਸਤੀਆਂ ਟੀ-ਸ਼ਰਟਸ, ਪਰ ਉਹ 'ਤੇ ਜ਼ਿਆਦਾ ਉਹ ਨਹੀਂ ਸੀ, ਕਲਰਸ ਜ਼ਿਆਦਾ ਨਹੀਂ ਸੀ, ਵਰਾਇਟੀ ਨਹੀਂ ਸੀਗੀ। ਮੈਂ ਕੱਪੜੇ ਨੂੰ ਮਾਨਸਾ ਜਾਣ ਤੋਂ ਪਹਿਲਾਂ ਪ੍ਰੈਸ ਕਰ ਲਈ ਸਭ ਦੇ, ਅੱਧੇ ਹਲੇ ਇੱਧਰ ਪ੍ਰੈਸ ਕਰਨ ਵਾਲੇ ਪਏ ਨੇ, ਕੁਰਸੀ ਭਰੀ ਪਈ ਕੱਪੜਿਆਂ ਦੀ, ਇਹ ਵੀ ਖਾਲੀ ਕਰਦੀ ਹਾਂ, ਅੱਧੇ ਕਰੇ ਪਏ ਨੇ ਉਹ ਸੰਭਾਲਦੀ ਹਾਂ। ਸੋ ਹੁਣ ਕਰਦੇ ਵੀਡੀਓ the and. Hopes ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।